ਜੀ, ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਤੇ ਇਹ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ ਜੀ। ਹਾਂਜੀ, ਸਵੇਰ ਦੇ ਲਗਭਗ 7 ਵੱਜ ਚੁੱਕੇ ਆ ਜੀ। ਮੈਂ ਤੇ ਗੁਰਸਿਫਤ ਹੋ ਚੁੱਕੇ ਆ ਰੈਡੀ, ਮੰਮੀ ਤੇ ਸਿਫਤ ਦੇ ਪਾਪਾ ਵੀ ਰੈਡੀ ਹੋ ਚੁੱਕੇ ਨੇ ਤੇ ਬਾਬਾ ਜੀ ਸਾਡੇ ਘਰੇ ਪਹੁੰਚ ਚੁੱਕੇ ਸੀ। ਅਸੀਂ ਦਰੀਆਂ ਵਿਛਾ ਕੇ, ਗੱਦੇ ਵਿਛਾ ਕੇ ਤੇ ਬਾਬਾ ਜੀ ਉੱਪਰ ਚਾਦਰਾਂ ਵਿਛਵਾ ਰਹੇ ਸੀ। ਚਾਦਰਾਂ ਵਿਛਵਾਉਣ ਤੋਂ ਬਾਅਦ ਬਾਬਾ ਜੀ ਨੇ ਆਪਣੇ ਹੱਥੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਤੇ ਫਿਰ ਗੁਰਸਿਫਤ ਦੇ ਪਾਪਾ ਤੇ ਉਹਨਾਂ ਦੇ ਨਾਲ ਦੇ ਸਾਥੀ ਗੁਰੂ ਮਹਾਰਾਜ ਜੀ ਨੂੰ ਲੈਣ ਘਰੋਂ ਚੱਲ ਪਏ। ਥੋੜ੍ਹੀ ਹੀ ਦੇਰ ਦੇ ਵਿੱਚ ਗੁਰਦੁਆਰਾ ਸਾਹਿਬ ਪਹੁੰਚ ਕੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰੇ ਲੈ ਕੇ ਆ ਰਹੇ ਸੀ ਤੇ ਨਾਲ ਨਾਲ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਦੇ ਆ ਰਹੇ ਸੀ।
ਸਤਿਨਾਮ ਵਾਹਿਗੁਰੂ।
ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀ, ਸਵੇਰੇ ਹੀ ਧੁੱਪ ਬਹੁਤ ਜ਼ਿਆਦਾ ਚੁਭਣ ਲੱਗ ਗਈ ਸੀ। ਜਾਪ ਕਰਦੇ ਕਰਦੇ ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰੇ ਲਿਆਂਦਾ ਗਿਆ।
ਸਤਿਨਾਮ ਵਾਹਿਗੁਰੂ।
ਤੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਨ ਦੀ ਤਿਆਰੀ ਕੀਤੀ ਗਈ ਤੇ ਥੋੜ੍ਹੀ ਹੀ ਦੇਰ ਦੇ ਵਿੱਚ ਬਾਬਾ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਤੇ ਸਾਰੀ ਸੰਗਤ ਬੈਠ ਕੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਸੁਣ ਰਹੀ ਸੀ। ਤੇ ਸੁਖਮਨੀ ਸਾਹਿਬ ਦਾ ਪਾਠ ਪੂਰਾ ਹੋਣ ਤੋਂ ਬਾਅਦ ਸਾਰੀ ਸੰਗਤ ਨੂੰ ਚਾਹ ਦਾ ਲੰਗਰ ਵਰਤਾਇਆ ਗਿਆ। ਸੁਖਮਨੀ ਸਾਹਿਬ ਦਾ ਪਾਠ ਸਮਾਪਤ ਹੋਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਪਸ ਗੁਰਦੁਆਰਾ ਸਾਹਿਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਵਾਪਸ ਛੱਡਣ ਜਾ ਰਹੇ ਸੀ। ਸੋ ਸਾਡੀ ਛੋਟੀ ਜਿਹੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।